ਮੀਡੀਆ ਦਾ ਘਟੀਆ ਰੋਲ, ਬਹੁਤ ਦੁਖੀ ਹੋਇਆ ਸੀ। ਮੈਂ ਹੁਣ ਨਾਮ ਲੈਣ ਲੱਗਿਆ ਬਲਜੀਤ ਪਰਮਾਰ ਪੱਤਰਕਾਰ, ਜਿਹੜਾ ਅੰਗਰੇਜ਼ੀ ਅਖਬਾਰਾਂ ਦਾ ਪੱਤਰਕਾਰ ਰਿਹਾ, ਬੰਬਈ ਦੇ ਵਿੱਚ ਕਵਰ ਕਰਦਾ ਰਿਹਾ, ਮਾਫੀਆ ਦੇ ਨਾਲ ਵਿੱਚ ਘੁਸਪੈਠ ਕਰਕੇ ਖਬਰਾਂ ਏਜੰਸੀਆਂ ਨੂੰ ਦਿੰਦਾ ਰਿਹਾ ਤੇ ਪੱਤਰਕਾਰ ਖਬਰਾਂ ਲੱਗਦੀਆਂ ਰਹੀਆਂ। ਠੀਕ ਆ, ਉਹਦੀ ਦੇਸ਼ ਸੇਵਾ ਸੀ, ਉਹ ਮਾਫੀਆ ਨੂੰ ਮਿਲਣਾ ਵੀ ਪੈਂਦਾ ਵਿੱਚੋਂ ਇਨਫੋਰਮੇਸ਼ਨ ਕੱਢਣ ਵਾਸਤੇ। ਫਿਲਮ ਐਕਟਰ ਸੰਜੇ, ਕੀ ਨਾਮ ਉਹਦਾ ਸੰਜੇ ਦਾ, ਸੰਜੇ ਦੱਤ ਨੂੰ ਜੇਲ੍ਹ ਭਜਵਾਨ ਚ ਸੁਣਿਆ ਕਿ ਬਲਜੀਤ ਪਰਮਾਰ ਦਾ ਵੱਡਾ ਰੋਲ ਹੈ, ਪਰ ਜਦੋਂ ਨੌਕਰੀ ਛੱਡ ਕੇ ਆਇਆ ਅੰਗਰੇਜ਼ੀ ਦੇ ਅਖਬਾਰ ਦੀ ਤਾਂ ਹਿੰਦ ਪੰਜਾਬ ਨਾਮ ਦਾ ਚੈਨਲ ਚਲਾਇਆ, ਉਹਦੇ ਭ੍ਰਿਸ਼ਟਾਚਾਰ ਦਾ ਪਤਾ ਲੱਗਦਾ ਕਿ ਉਹ ਕਿੰਨਾ ਕੁ ਵਧੀਆ ਪੱਤਰਕਾਰ ਹੈ।
ਸੰਜੇ ਦੱਤ।
ਮੇਰੇ ਖਿਲਾਫ ਪੰਜ ਜਾਂ ਛੇ ਵੀਡੀਓ ਬਣਾਈਆਂ ਮੇਰੇ ਖਿਲਾਫ। ਤੇਰਾ ਖਰਚਾ Satnam Daun ਦਾ ਕਿੱਥੋਂ ਚੱਲਦਾ, ਉਹਦੇ ਬੱਚੇ ਕਿੱਥੇ ਪੜ੍ਹਦੇ ਆ ਤੇ ਕਿੱਥੇ ਖੇਡਦੇ ਆ, ਮੇਰੇ ਖਾਤਿਆਂ ਦੀ ਪੜਤਾਲ ਹੋ ਰਹੀ ਹੈ ਵਿਜੀਲੈਂਸ ਬਿਊਰੋ ਤੇ ਮੋਹਾਲੀ ਪੁਲਿਸ ਵੱਲੋਂ। ਹੁਣ ਮੈਂ ਜੇਲ੍ਹ ਜਾਣ ਵਾਲਾ, ਰਜਿੰਦਰ ਸਿੰਘ ਤੱਗੜ ਨਾਲ ਮੇਰਾ ਕੀ ਰਿਸ਼ਤਾ ਹੈ? ਤੇ ਚਸਕੇ ਲੈ ਲੈ ਕੇ ਉਹਨੇ ਝੂਠੀਆਂ ਕਹਾਣੀਆਂ ਚਲਾਈਆਂ ਜਿਹੜੀ ਮੋਹਾਲੀ ਪੁਲਿਸ ਨੇ ਘੜੀਆਂ ਸੀ ਤੇ ਵਿਜੀਲੈਂਸ ਬਿਊਰੋ ਨੇ ਘੜੀਆਂ ਸੀ। ਇਸ ਬੰਦੇ ਦੇ ਉੱਤੇ ਵੀ ਚਸਕੇ ਲੈ ਲੈ ਕੇ ਖਬਰਾਂ ਚਲਾਈਆਂ। ਮੈਂ ਕਹਿੰਦਾ ਧੌਲਾ ਝਾਟਾ, ਮੈਂ ਮੀਡੀਆ ਵਾਲਾ ਨਹੀਂ, ਮੈਂ ਬੋਲ ਸਕਦਾ। ਕਹਾਵਤ ਹੈ ਕਿ ਧੁੱਪ 'ਚ ਵਾਲ ਚਿੱਟੇ ਨਹੀਂ ਕੀਤੇ, ਤੇ ਉਹਨੇ ਸੱਚੀ ਧੁੱਪ 'ਚ ਚਿੱਟੇ ਕਰ ਲਏ। ਉਸ ਬੇਸ਼ਰਮ ਪੱਤਰਕਾਰ ਨੂੰ ਭੁੱਲ ਗਿਆ ਪੱਤਰਕਾਰਾਂ ਦੀ ਮਰਿਆਦਾ, ਪੱਤਰਕਾਰਤਾ ਦੀ ਮਰਿਆਦਾ ਕਿ ਪੜਤਾਲ ਕਰ ਲੈਣੀ ਚਾਹੀਦੀ ਹੈ। ਜੇ ਉਹਦੇ ਪੰਜ, ਛੇ, ਸੱਤ ਵੀਡੀਓ ਪੰਦਰਾਂ ਤੋਂ ਵੀਹ ਮਿੰਟ ਮਗਜ ਮਾਰ ਕੇ ਸਾਨੂੰ ਬਦਨਾਮ ਕੀਤਾ ਤਾਂ ਕਿ ਜਦੋਂ ਪੁਲਿਸ ਸਾਨੂੰ ਮੈਨੂੰ ਵੀ ਅੰਦਰ ਸਿੱਟੇ ਤਾਂ ਮੈਨੂੰ ਪਬਲਿਕ ਸਪੋਰਟ ਨਾ ਮਿਲੇ, ਉਹਨੇ ਅੱਜ ਤੱਕ ਮਾਫੀ ਨਹੀਂ ਮੰਗੀ।
ਇੱਕ ਮਿੰਟ ਸਰ ਜੀ।
ਬਾਅਦ ਵਿੱਚ ਤੁਹਾਡੇ ਕੋਲ ਲਵਾਂਗਾ ਸਟੋਰੀ। ਉਹਨੇ ਅੱਜ ਤੱਕ ਮਾਫੀ ਨਹੀਂ ਮੰਗੀ ਤੇ ਉਸ ਅੱਸੀ ਸਾਲ ਦੇ ਬੁੱਢੇ ਨੂੰ ਜੇਲ੍ਹ ਭੇਜਣ ਨੂੰ, ਕੇਸਾਂ ਉਲਝਾਉਣ ਨੂੰ ਮਨ ਤਾਂ ਮੇਰਾ ਬਹੁਤ ਕਰਦਾ, ਪਰ ਮੈਂ ਸਮਝਦਾ ਵੀ ਹਰ ਭੌਂਕਦੇ ਹੋਏ ਕੁੱਤੇ ਤੇ ਪੱਥਰ ਨਾ ਮਾਰਿਆ ਜਾਵੇ। ਇਸ ਕਰਕੇ ਮੈਂ ਬਲਜੀਤ ਪਰਮਾਰ ਵਿਕਾਊ ਪੱਤਰਕਾਰ ਤੇ ਪੱਥਰ ਨਹੀਂ ਮਾਰ ਰਿਹਾ। ਬਾਕੀ ਹੁਣ ਤੁਸੀਂ ਦੱਸੋ ਬਲਜੀਤ ਪਰਮਾਰ ਬਾਰੇ।
ਬਲਜੀਤ ਪਰਮਾਰ ਨੇ ਜੀ ਖਬਰਾਂ ਤੇ ਸਾਡੀਆਂ ਬਹੁਤ ਲਾਈਆਂ, ਬਹੁਤ ਜ਼ਿਆਦੀਆਂ ਖਬਰਾਂ ਲਾਈਆਂ।
ਖਬਰਾਂ ਹੱਕ 'ਚ ਲਾਈਆਂ, ਖਿਲਾਫ ਲਾਈਆਂ, ਝੂਠੀਆਂ ਲਾਈਆਂ,
ਮੈਂ ਕਹਿੰਦਾ ਪੂਰੀ ਉਹਨੇ ਮਤਲਬ ਜੋ ਵਿਜੀਲੈਂਸ ਬਿਊਰੋ ਦੇ ਰਣਜੀਤ ਸਿੰਘ ਨੇ ਕਿਹਾ ਤੇ ਜੋ ਹਰਪ੍ਰੀਤ ਸਿੰਘ ਨੇ ਕਿਹਾ, ਉਹ ਕੰਮ ਕੀਤੇ ਨੇ ਉਹਨੇ। ਹੋਰ ਕੋਈ ਸਾਰੀਆਂ ਝੂਠੀਆਂ ਖਬਰਾਂ ਜੀ।
ਸਾਰੀ ਝੂਠੀ ਖਬਰਾਂ।
ਇੱਕ ਉਹਦਾ ਐਪੀਸੋਡ ਨੰਬਰ ਹੈਗਾ ਤਿੰਨ ਸੌ ਉਣਾਸੀ, ਤਿੰਨ ਸੌ ਉਣਾਸੀ, ਉਹਦੇ ਵਿੱਚ ਉਹ ਕਹਿ ਰਿਹਾ ਕੁਲਦੀਪ ਸਿੰਘ ਤੇ ਦੋ ਬਲਾਤਕਾਰ ਦੇ ਕੇਸ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਉਹਨੇ ਵਿੱਚ ਇਹ ਵੀ ਕਿਹਾ ਉਸ ਐਪੀਸੋਡ ਦੇ ਵਿੱਚ ਵੀ ਲੇਟ ਦੋ ਔਰਤਾਂ ਨਾਲ ਦੋ ਬਲਾਤਕਾਰ ਦੇ ਕੇਸ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਔਰਤਾਂ ਤੇ ਦੱਸ ਮੈਨੂੰ ਕਿਹੜੀਆਂ ਨੇ, ਬਲਜੀਤ ਪਰਮਾਰ ਜੀ, ਇੱਕ ਨਾ ਇੱਕ ਤੂੰ ਕਾਲੀ ਐਨਕ ਲਾ ਲਈ, ਤੈਨੂੰ ਦਿਸਿਆ ਕੁਝ ਹੈ ਨਹੀਂ ਹੈ, ਤੂੰ ਖਬਰਾਂ ਲਾਈ ਜਾ ਰਿਹਾ।
ਮਤਲਬ ਇਹ ਕਮਰੇ 'ਚ ਬੈਠਾ ਸੀ।
ਜੇਕਰ ਭਤੀਜਾ ਮੇਰਾ ਕਹਿੰਦਾ ਵੀ ਤੂੰ ਸਰਟੀਫਿਕੇਟ ਦਾ ਭੇਤ ਨਾ ਖੋਲ ਤੇ ਮੇਰੇ ਤੇ ਪਰਚੇ ਪਾਉਂਦਾ, ਜ਼ੀਰੋ ਐਫ I R Delhi ਤੋਂ ਕਰਾਂਦਾ ਬਦਫੈਲੀ ਦੀ, ਤੇ ਉਹ ਔਰਤ ਹੋ ਗਈ। ਮੈਂ ਤੈਨੂੰ ਪੁੱਛਣਾ ਚਾਹਨਾ, ਮੈਨੂੰ ਔਰਤਾਂ ਲਿਆ ਕੇ ਦੇ, ਨਹੀਂ ਤਾਂ ਆਪਣੇ ਡੈਫਾਮੇਸ਼ਨ ਕੇਸ ਲਈ ਤਿਆਰ ਰਹਿ।
ਚਲੋ ਚਲੋ, ਹੁਣ ਕੁਲਦੀਪ ਸਿੰਘ ਕਾਲੀਆਂ ਐਨਕਾਂ ਵਾਲੇ ਭ੍ਰਿਸ਼ਟ ਵਿਕਾਊ ਮਾਲ, ਜਿਹਨੇ ਬਾਲ ਸੱਚੀ ਧੁੱਪ 'ਚ ਚਿੱਟੇ ਕੀਤੇ ਜਾਂ ਏਜੰਸੀਆਂ ਦਾ ਦੱਲਾ ਬਣ ਕੇ, ਏਜੰਸੀਆਂ ਦੀ ਕਾਲੀਆਂ ਭੇਡਾਂ ਦੱਲਾ ਬਣ ਕੇ ਚਿੱਟੇ ਕੀਤੇ, ਉਹਦੇ ਖਿਲਾਫ ਇਹ ਡੈਫਰਮੇਸ਼ਨ ਦਾ ਕੇਸ ਪਾਏਗਾ। ਮੈਂ ਹਰ ਰਾਹ ਚੱਲਦੇ ਭੌਂਕ ਰਹੇ ਕੁੱਤੇ ਦੇ ਪੱਥਰ ਨਹੀਂ ਮਾਰਦਾ, ਇਸ ਕਰਕੇ ਮੈਂ ਬਲਜੀਤ ਪਰਮਾਰ ਤੇ ਇਸ ਸਮੇਂ ਮੇਰਾ ਮਨ ਹੈ ਨਹੀਂ ਕੇਸ ਪਾਉਣ ਦਾ, ਬਾਅਦ ਚ ਕਦੇ ਬਣ ਗਿਆ ਕੋਈ ਗੱਲ ਨਹੀਂ, ਜੇ ਉਹਨੇ ਸਾਡੇ ਤੇ ਪਾਣਾ ਹੋਏ ਪਾ ਸਕਦਾ। ਇਹ ਸਟੋਰੀ ਦੇ ਅੰਤ ਦੇ ਵਿੱਚ ਮੀਡੀਆ ਨੂੰ ਵੀ ਸਲਾਹ ਹੈ। ਅੱਜ ਕੱਲ੍ਹ ਦਾ ਜਣਾ ਖਣਾ ਫੋਨ ਚੱਕ ਕੇ, ਜਿਹਦਾ ਮੈਂ ਹੁਣ ਫੋਨ ਤੇ ਲਾਈਵ ਹੋ ਗਿਆ ਵੀਡੀਓ ਬਣਾ ਰਿਹਾ, ਜਣਾ ਖਣਾ ਪੱਤਰਕਾਰ ਬਣ ਜਾਂਦਾ। ਤੱਥਾਂ ਦੀ ਪੜਤਾਲ ਕਰ ਲਿਆ ਕਰੋ, ਜੇ ਤੱਥ ਝੂਠੇ ਸਾਬਤ ਹੋ ਜਾਣ ਤਾਂ ਮਾਫੀ ਮੰਗ ਲਿਆ ਕਰੋ।
ਮਾਫੀ ਦਾ ਸਰ ਇਦਾਂ ਹੈ, ਮੈਂ ਵੇਖੋ ਮੈਨੂੰ ਉਹਨੇ WhatsApp ਤੇ ਬਲੌਕ ਕੀਤਾ, ਹਾਂ ਮੇਰੇ ਨਾਲ ਗੱਲ ਨਹੀਂ ਕਰ ਸਕਦਾ ਉਹ ਸਿੱਧੀ।
ਬਲਜੀਤ ਪਰਮਾਰ ਨੇ, ਤੇ ਮੈਨੂੰ ਵੀ ਉਹ ਜੇਲ੍ਹ ਭੇਜਣ ਲਈ ਲੱਗਿਆ ਰਿਹਾ, ਤੇ
ਮੈਂ ਹਾਂ ਦੂਜੀ ਦੂਜੀ ਨੰਬਰ ਇਹ ਹੈ, ਜੋ ਮੈਂ ਕਮੈਂਟ ਪਾਣਾ ਉਹਦੇ ਉਹਦੇ YouTube ਤੇ, ਉਹ ਕਮੈਂਟ ਵੀ ਉਹ ਸਾਰੇ ਕੱਟ ਦਿੰਦਾ।
ਉਹ ਮੇਰੇ ਨਾਲ ਵੀ ਏਦਾਂ ਹੀ ਕਰਦਾ। ਹੁਣ ਮੈਂ ਦੱਸਣ ਲੱਗਿਆ ਕਿ ਜਿੰਨੇ ਮੈਂ ਹੁਣ ਮੈਂ ਵੀਡੀਓ 'ਚ ਬੋਲ ਰਿਹਾ, ਮੈਂ ਆਪਣੀ ਫੇਸਬੁੱਕ ਤੇ ਉਹਦੇ ਬਾਰੇ ਬਹੁਤ ਵਾਰ ਬੋਲ ਚੁੱਕਿਆ, ਕਈ ਸੋਸ਼ਲ ਮੀਡੀਆ ਚੈਨਲਾਂ ਦੇ ਉੱਤੇ ਮੈਂ ਉਹਦੇ ਖਿਲਾਫ ਕਮੈਂਟ ਕਰ ਚੁੱਕਿਆ, ਤੇ ਜਿੰਨੇ ਮੈਂ ਘਟੀਆ ਤੋਂ ਘਟੀਆ ਕਮੈਂਟ ਕਰਦਾ ਉਹਨੂੰ ਸ਼ਰਮਸਾਰ ਕਰਨ ਲਈ ਸਾਰੇ ਉਹਦੇ WhatsApp ਤੇ ਭੇਜਦਾ। ਉਸ ਬੇਵਕੂਫ ਬੇਸ਼ਰਮ ਪੱਤਰਕਾਰ ਬਲਜੀਤ ਪਰਮਾਰ, ਜਿਹਨੇ ਪੱਤਰਕਾਰਤਾ ਨੂੰ ਸ਼ਰਮਸਾਰ ਕੀਤਾ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ। ਯਾਰ ਮੈਂ ਝੂਠਾ ਬੰਦਾ ਖਬਰਾਂ ਲਗਾ ਰਿਹਾ, ਏਜੰਸੀਆਂ ਦੀਆਂ ਕਾਲੀਆਂ ਭੇਡਾਂ ਦੱਲਾ ਬਣ ਗਿਆ, ਦਲਾਲ ਬਣ ਗਿਆ, ਵਿਕਾਊ ਬੰਦਾ, ਉਹਨੇ ਅੱਜ ਤੱਕ ਮਾਫੀ ਨਹੀਂ ਮੰਗੀ। ਅਜਿਹੇ ਪੱਤਰਕਾਰਾਂ ਤੋਂ ਖਬਰਦਾਰ ਰਿਹਾ ਕਰੋ ਤੇ ਬਾਕੀ ਪੱਤਰਕਾਰਾਂ ਨੂੰ ਵੀ ਅਜਿਹੇ ਲੋਕਾਂ ਤੋਂ ਸਬਕ ਲੈ ਕੇ ਬਚ ਕੇ ਰਹਿਣਾ ਚਾਹੀਦਾ।
ਦੇਖੋ ਜੀ,
ਇੰਨਾ ਕਹਿੰਦੇ ਹੋਏ ਧੰਨਵਾਦ ਤੁਹਾਡਾ ਸਾਰਿਆਂ ਦਾ।
ਮੈਂ
ਅਗਲੀ ਗੱਲ ਆਪਾਂ ਇਹਦੇ ਤੋਂ ਫਿਰ।